ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਦਾ ਭੜਥਾ। ਤੇ ਇਸ ਤਰੀਕੇ ਨਾਲ ਆਲੂ ਦਾ ਭੜਥਾ ਬਹੁਤ ਜ਼ਿਆਦਾ ਟੇਸਟੀ ਤੇ ਚਟਪਟਾ ਬਣਦਾ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਚਟਪਟਾ ਤੇ ਟੇਸਟੀ ਆਲੂ ਦਾ ਭੜਥਾ ਇਹ ਬਣਾ ਕੇ ਖਾ ਸਕਦੇ ਆ ਮੇਰੇ ਤਰੀਕੇ ਨਾਲ, ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਆਲੂ ਦਾ ਭੜਥਾ ਬਣਾ ਲਿਆ ਤਾਂ ਬਾਕੀ ਭੜਥਿਆਂ ਦਾ ਸਵਾਦ ਭੁੱਲ ਜਾਓਗੇ ਤੁਸੀਂ। ਤੇ ਜਿੱਥੇ ਆਪਾਂ ਦੋ ਰੋਟੀਆਂ ਖਾਣੀਆਂ, ਦੋ ਦੀ ਥਾਂ ਤੇ ਚਾਰ ਰੋਟੀਆਂ ਖਾਓਗੇ ਤੁਸੀਂ ਆਲੂ ਦੇ ਭੜਥੇ ਨਾਲ ਇਸ ਨਾਲ, ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਜੀ ਇਹ। ਤੇ ਆਲੂ ਦਾ ਭੜਥਾ ਬਣਾਉਣ ਲਈ ਜੀ ਆਪਾਂ ਨੇ ਲਏ ਹੈਗੇ ਉਬਲੇ ਹੋਏ ਆਲੂ। ਤੇ ਜੇਕਰ ਤੁਸੀਂ ਇਹਨੂੰ ਆਲੂ ਨੂੰ ਚੁੱਲ੍ਹੇ ਦੇ ਵਿੱਚ ਭੁੰਨੋਗੇ ਤਾਂ ਚੁੱਲ੍ਹੇ ਦੇ ਵਿੱਚ ਇਹ ਜ਼ਿਆਦਾ ਵਧੀਆ ਟੇਸਟ ਇਹਦਾ ਹੋ ਜਾਂਦਾ ਭੁੰਨੇ ਤੋਂ। ਤੇ ਆਪਣੇ ਕੋਲੇ ਚੁੱਲ੍ਹਾ ਹੈ ਨਹੀਂ ਸੀਗਾ, ਇਸ ਕਰਕੇ ਆਪਾਂ ਗੈਸ ਤੇ ਉਬਾਲੇ ਆ ਇਹ। ਤੇ ਭੁੰਨੇ ਹੋਏ ਆਲੂ ਦਾ ਜ਼ਿਆਦਾ ਵਧੀਆ ਟੇਸਟ ਆਉਂਦਾ ਗਾ ਜੀ, ਇਦੋਂ ਵੀ ਜ਼ਿਆਦਾ ਵਧੀਆ। ਤੇ ਟਮਾਟਰ ਨੂੰ ਵੀ ਆਪਾਂ ਗੈਸ ਤੇ ਭੁੰਨਿਆ ਗਾ। ਤੇ ਇਹ ਆਪਾਂ ਲੈ ਲਈ ਜੀ ਇੱਕ ਹਰੀ ਮਿਰਚ ਕੱਦੂਕਸ਼ ਕਰਕੇ, ਤੇ ਇਹ ਆਪਾਂ ਨੇ ਅਦਰਕ ਦਾ ਟੁਕੜਾ ਲਿੱਤਾ ਕੱਦੂਕਸ਼ ਕਰਕੇ, ਤੇ ਤੁਸੀਂ ਕੁੱਟ ਕੇ ਵੀ ਪਾ ਸਕਦੇ ਆ ਇਹ। ਤੇ ਇਹ ਆਪਾਂ ਨੇ ਲੈਤਾ ਜੀ ਅੱਧਾ ਪਿਆਜ਼ ਲੈਤਾ ਬਰੀਕ ਬਰੀਕ ਕੱਟ ਕੇ। ਤੇ ਇਹ ਲੈ ਲਿਆ ਜੀ ਆਪਾਂ ਨੇ ਧਨੀਆ ਧੋ ਕੇ ਚੰਗੀ ਤਰ੍ਹਾਂ ਤੇ ਕੱਟ ਲਿਆ ਇਹਨੂੰ। ਤੇ ਹੁਣ ਆਪਾਂ ਟਮਾਟਰ ਨੂੰ ਛਿੱਲਾਂਗੇ ਜੀ। ਸਭ ਤੋਂ ਪਹਿਲਾਂ ਜੀ ਆਪਾਂ ਆਲੂਆਂ ਨੂੰ ਮੈਸ਼ ਕਰਾਂਗੇ। ਹੱਥ ਨਾਲ ਹੀ ਆਪਾਂ ਇਹਨਾਂ ਨੂੰ ਭੰਨ ਲਾਂਗੇ ਆਲੂਆਂ ਨੂੰ, ਤੇ ਹੱਥ ਨਾਲ ਵਧੀਆ ਮੋਟੇ-ਮੋਟੇ ਜਿਹੇ ਪੀਸ ਹੋਣਗੇ ਤੇ ਵਧੀਆ ਲੱਗਣਗੇ। ਇਸ ਤਰੀਕੇ ਨਾਲ ਆਪਾਂ ਹੱਥ ਨਾਲ ਹੀ ਤੋੜਾਂਗੇ ਇਹਨੂੰ, ਆਲੂ ਨੂੰ ਇਸ ਤਰੀਕੇ ਨਾਲ ਤੋੜ ਲਾਂਗੇ ਮੋਟਾ ਮੋਟਾ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਸਾਰੇ ਆਲੂ ਆਪਾਂ ਇਸ ਤਰੀਕੇ ਨਾਲ ਭੰਨ ਲਏ ਜੀ। ਆਪਾਂ ਇੱਥੇ ਟਮਾਟਰ ਨੂੰ ਛਿੱਲ ਲਿਆ ਜੀ, ਤੇ ਟਮਾਟਰ ਨੂੰ ਵੀ ਆਪਾਂ ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਲਾਂਗੇ ਜੀ, ਬਿਲਕੁਲ ਚਾਕੂ ਨਾਲ ਬਰੀਕ ਬਰੀਕ ਹੋ ਜੂਗਾ ਇਹ ਬਿਲਕੁਲ ਹੀ। ਇਸ ਤਰੀਕੇ ਨਾਲ ਹੀ ਇਹਨੂੰ ਸਾਰਿਆਂ ਨੂੰ ਕੱਟ ਦਾਂਗੇ ਆਪਾਂ। ਤੇ ਲਓ ਜੀ, ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਮੈਸ਼ ਕਰ ਲਿਆ। ਤੇ ਹੁਣ ਆਪਾਂ ਟਮਾਟਰ ਵੀ ਇਹਦੇ ਵਿੱਚ ਐਡ ਕਰ ਦਾਂਗੇ। ਤੇ ਅਦਰਕ, ਲਸਣ, ਇਹ ਹਰੀ ਮਿਰਚ, ਅਦਰਕ ਤੇ ਹਰੀ ਮਿਰਚ ਦਾ ਪੇਸਟ ਵੀ ਆਪਾਂ ਨੇ ਪਾ ਲਿਆ, ਤੇ ਇਹ ਵੀ ਰਲਾ ਲਾਂਗੇ ਆਪਾਂ ਵਿੱਚ ਹੀ।
ਪਿਆਜ਼ ਵੀ ਰਲਾ ਲਿਆ ਜੀ ਤੇ ਧਨੀਆ ਵੀ ਆਪਾਂ ਵਿੱਚ ਮਿਕਸ ਕਰ ਲਾਂਗੇ ਇਹ ਸਾਰਾ। ਤੇ ਹੁਣ ਆਪਾਂ ਇੱਥੇ ਮਸਾਲੇ ਪਾਵਾਂਗੇ ਜੀ। ਇੱਥੇ ਆਪਾਂ ਔਰਗੈਨੋ ਲੈਤਾ ਹੋਇਆ ਜੀ, ਤੇ ਜੇਕਰ ਤੁਸੀਂ ਲਾਲ ਮਿਰਚ ਪਾਉਣੀ ਚਾਹੁੰਦੇ ਆ ਪੀਸੀ ਹੋਈ ਤਾਂ ਤੁਸੀਂ ਉਹ ਪਾ ਸਕਦੇ ਆ। ਤੇ ਆਪਾਂ ਇੱਥੇ ਔਰਗੈਨੋ ਪਾ ਦਾਂਗੇ ਇੱਕ ਪਾਊਚ। ਤੇ ਇੱਥੇ ਆਪਾਂ ਅੱਧਾ ਚਮਚਾ ਲੈਤਾ ਜੀ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ ਆਪਾਂ ਨੇ ਪੀਸਿਆ ਗਾ ਤੇ ਪਾਊਡਰ ਲੈ ਲਿਆ ਆਪਾਂ ਨੇ। ਤੇ ਟੇਸਟ ਦੇ ਅਨੁਸਾਰ ਆਪਾਂ ਸਵਾਦ ਦੇ ਅਨੁਸਾਰ ਨਮਕ ਪਾ ਦਾਂਗੇ ਇਹਦੇ ਵਿੱਚ। ਤੇ ਆਪਾਂ ਚਾਟ ਮਸਾਲਾ ਪਾਵਾਂਗੇ ਜੀ, ਇਹਦੇ ਨਾਲ ਬਹੁਤ ਵਧੀਆ ਚਟਪਟਾ ਜਿਹਾ ਇਹਦਾ ਟੇਸਟ ਹੋ ਜਾਊਗਾ। ਤੇ ਜੇਕਰ ਤੁਹਾਡੇ ਕੋਲ ਚਾਟ ਮਸਾਲਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਨਿੰਬੂ ਦਾ ਰਸ ਪਾ ਸਕਦੇ ਹੈਗੇ। ਤੇ ਥੋੜ੍ਹੀ ਜਿਹੀ ਆਪਾਂ ਇੱਥੇ ਲਾਲ ਮਿਰਚ ਪਾਵਾਂਗੇ। ਇੱਥੇ ਆਪਾਂ ਲਾਲ ਮਿਰਚ ਪਾਊਡਰ ਥੋੜ੍ਹਾ ਜਿਹਾ ਲੈਤਾ ਜੀ, ਇਹ ਵੀ ਆਪਾਂ ਪਾ ਦਾਂਗੇ ਇਹਦੇ ਵਿੱਚ। ਤੇ ਜੇਕਰ ਤੁਸੀਂ ਤਿੱਖਾ ਘੱਟ ਖਾਂਦੇ ਆ ਤਾਂ ਉਹਦੇ ਹਿਸਾਬ ਨਾਲ ਹੀ ਪਾਇਓ ਤੁਸੀਂ ਮਿਰਚ ਮਸਾਲੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਇੱਥੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਮਸਾਲਿਆਂ ਨਾਲ। ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ ਇੱਥੇ ਗਰਮ ਕਰਿਆ ਹੋਇਆ ਸਰ੍ਹੋਂ ਦਾ ਤੇਲ। ਤੇ ਜੇਕਰ ਤੁਹਾਨੂੰ ਨਹੀਂ ਟੇਸਟ ਪਸੰਦ ਤੇਲ ਦਾ ਤਾਂ ਤੁਸੀਂ ਨਾ ਪਾਇਓ, ਆਪਸ਼ਨਲ ਹੈਗਾ ਤੇਲ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇੱਥੇ ਤੇਲ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਤੇਲ ਪਾ ਕੇ। ਤੇ ਜੇਕਰ ਤੁਸੀਂ ਦੇਸੀ ਘਿਓ ਪਾਉਣਾ ਤਾਂ ਦੇਸੀ ਘਿਓ ਗਰਮ ਕਰਕੇ ਪਾ ਸਕਦੇ ਇਹਦੇ ਵਿੱਚ ਤੇਲ ਦੀ ਥਾਂ ਤੇ। ਤੇ ਸਿਰਫ 5 ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ ਜੀ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਇਹ। ਤੇ ਰੋਟੀ ਪਰੌਂਠੇ ਜਿਹਦੇ ਮਰਜ਼ੀ ਨਾਲ ਇਹ ਖਾਓ ਜੀ, ਬਹੁਤ ਜ਼ਿਆਦਾ ਸਵਾਦ ਲੱਗਦਾ। ਤੇ ਰੋਟੀ ਵੀ ਵੱਧ ਹੀ ਖਾਧੀ ਜਾਂਦੀ ਇਹਦੇ ਨਾਲ। ਤੇ ਵੇਖੋ ਜੀ, ਹੁਣ ਆਪਣਾ ਭੜਥਾ ਇਹ ਬਣ ਕੇ ਤਿਆਰ ਆਲੂ ਦਾ। ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਇਹ ਲੱਗ ਰਿਹਾ ਗਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਜੀ ਇਹ। ਤੇ ਇਸ ਤਰੀਕੇ ਨਾਲ ਆਲੂ ਦਾ ਭੜਥਾ ਤੁਸੀਂ ਵੀ ਬਣਾ ਕੇ ਜ਼ਰੂਰ ਖਾ ਕੇ ਵੇਖਣਾ ਜੀ, ਤੇ ਤੁਹਾਨੂੰ ਵੀ ਇਹ ਬਹੁਤ ਜ਼ਿਆਦਾ ਪਸੰਦ ਆਊਗਾ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।